Arbide Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਹੋਸਟ ਅਮਰ ਧਾਲੀਵਾਲ। ਦੋਸਤੋ, ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਲੀਵਰ ਦੀ। ਲੀਵਰ ਸਾਡੇ ਸਰੀਰ ਦੀ ਇੱਕ ਮਹੱਤਵਪੂਰਨ ਅੰਗ ਹੈ। ਵੇਖਣ ਵਿੱਚ ਆ ਰਿਹਾ ਹੈ ਕਿ ਲੀਵਰ ਨਾਲ ਸੰਬੰਧਿਤ ਬਿਮਾਰੀਆਂ ਵਿੱਚੋਂ ਸਭ ਤੋਂ ਵੱਧ ਤੇਜ਼ੀ ਨਾਲ ਫੈਲ ਰਹੀ ਬਿਮਾਰੀ ਹੈ ਫੈਟੀ ਲਿਵਰ। ਫੈਟੀ ਲਿਵਰ ਕੀ ਹੈ, ਇਸ ਦੇ ਕੀ ਕਾਰਨ ਹਨ, ਕੀ ਲੱਛਣ ਹਨ, ਇਸ ਸੰਬੰਧੀ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਮਸ਼ਹੂਰ ਡਾਕਟਰ ਡਾਕਟਰ ਜਸਵਿੰਦਰ ਸਜੌਲਾ ਜੀ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ।
ਧੰਨਵਾਦ ਜੀ। arbide Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਫੈਟੀ ਲਿਵਰ ਕੀ ਹੈ, ਇਸ ਦੇ ਕੀ ਨੁਕਸਾਨ ਹਨ?
ਦੇਖੋ, ਸਾਡੇ ਦੇਸ਼ ਅੰਦਰ ਹਰ ਚੌਥਾ ਵਿਅਕਤੀ ਫੈਟੀ ਲਿਵਰ ਤੋਂ ਪੀੜਤ ਹੈ ਤੇ ਸਾਡੇ ਦੇਸ਼ ਅੰਦਰ ਲਗਭਗ 2.5 ਲੱਖ ਤੋਂ ਵੱਧ ਲੋਕ ਜਿਹੜੇ ਨੇ ਉਹ ਲਿਵਰ ਦੀਆਂ ਵੱਖ-ਵੱਖ ਬਿਮਾਰੀਆਂ ਕਾਰਨ ਮਰ ਜਾਂਦੇ ਨੇ। ਇਹ ਬਿਮਾਰੀ ਬਾਲਗਾਂ ਤੇ ਬੱਚਿਆਂ 'ਚ ਦੋਨਾਂ 'ਚ ਵੇਖਣ ਨੂੰ ਮਿਲ ਰਹੀ ਹੈ। ਜੇ ਗੱਲ ਕਰੀਏ ਲਿਵਰ ਦੀ, ਤਾਂ ਲਿਵਰ ਸਾਡੇ ਸਰੀਰ ਦਾ ਸਭ ਤੋਂ ਵੱਡਾ ਤੇ ਮਹੱਤਵਪੂਰਨ ਅੰਗ ਹੈ। ਇਹ ਸਾਡੇ ਸਰੀਰ ਵਿੱਚ 500 ਤੋਂ ਵੱਧ ਕਿਰਿਆਵਾਂ ਨੂੰ ਸੰਭਾਲਦਾ ਹੈ। ਮੈਟਾਬੋਲਿਕ ਕਿਰਿਆਵਾਂ ਅਤੇ ਸਰੀਰ ਨੂੰ ਡੀਟੌਕਸੀਫਾਈ ਕਰਨ ਤੱਕ ਦੀਆਂ ਕਿਰਿਆਵਾਂ ਜਿਹੜੀਆਂ ਨੇ ਇਹ ਸੰਭਾਲਦਾ ਹੈ। ਤਾਂ ਇਸੇ ਕਰਕੇ ਜੇ ਕਹਿ ਲਿਆ ਜਾਵੇ ਕਿ ਇਹ ਸਾਡੇ ਸਰੀਰ ਦਾ ਇੱਕ ਰਸਾਇਣਿਕ ਜਾਦੂਗਰ ਹੈ ਤਾਂ ਕੋਈ ਅਤਿਕਥਨੀ ਨਹੀਂ ਹੋਵੇਗੀ। ਹੈਰਾਨਕੁਨ ਮਤਲਬ ਗੱਲ ਹੈ ਕਿ ਇੰਨੇ ਕੰਮ ਕਰਨ ਵਾਲਾ ਲਿਵਰ ਜਿਹੜਾ ਹੈ ਉਹ ਅੱਕਦਾ ਨਹੀਂ, ਥੱਕਦਾ ਨਹੀਂ, 24 ਘੰਟੇ ਕੰਮ ਕਰਦਾ ਹੈ, ਪਰ ਫਿਰ ਵੀ ਅਸੀਂ ਇਹ ਤੋਂ ਅਵੇਸਲੇ ਹੋਏ ਹਾਂ। ਤੇ ਔਰ ਜੋ ਵੀ ਅਸੀਂ ਖਾਂਦੇ ਹਾਂ ਜਾਂ ਪੀਂਦੇ ਹਾਂ ਉਹ ਸਾਰਾ ਲਿਵਰ ਰਾਹੀਂ ਹੀ ਪਚਦਾ ਹੈ। ਤੇ ਜਿੱਥੋਂ ਤੱਕ ਜਿਹੜੀ ਹੈ ਕਿ ਤੁਸੀਂ ਦੇਖਦੇ ਹੋ ਵੀ ਤੁਸੀਂ ਕਿਹਾ ਕਿ ਫੈਟੀ ਲਿਵਰ ਕੀ ਨੁਕਸਾਨਦਾਇਕ ਹੈ, ਤਾਂ ਇਹਦਾ ਸਿੱਧਾ ਜਿਹਾ ਜਵਾਬ ਹੈ ਹਾਂ। ਪਰ ਆਮ ਤੌਰ ਤੇ ਫੈਟੀ ਲਿਵਰ ਜਿਹੜਾ ਹੈ ਉਹ ਛੇਤੀ ਕਿਤੇ ਲੋਕਾਂ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ। ਅੱਗੇ ਜਾ ਕੇ ਇਹਦੀਆਂ ਕੰਪਲਿਕੇਸ਼ਨ ਜਦੋਂ ਜ਼ਿਆਦਾ ਵੱਧ ਜਾਂਦੀਆਂ ਨੇ ਵੱਡੀ ਦੀ ਉਮਰ ਦੇ ਵਿੱਚ, ਫਿਰ ਇਹ ਲਾਇਲਾਜ ਵੀ ਹੋ ਜਾਂਦਾ। ਦੇਖੋ, ਫੈਟੀ ਲਿਵਰ ਜਿਹੜਾ ਹੈ ਉਹ ਦੋ ਤਰ੍ਹਾਂ ਦਾ ਹੁੰਦਾ, ਇੱਕ ਅਲਕੋਹਲਿਕ ਫੈਟੀ ਲਿਵਰ ਤੇ ਦੂਸਰਾ non alcoholic fatty liver. Alcoholic fatty liver ਜਿਹੜਾ ਹੈ ਉਹ ਸ਼ਰਾਬ ਦਾ ਵੱਧ ਸੇਵਨ ਕਰਨ ਵਾਲੇ ਵਿਅਕਤੀਆਂ ਨੂੰ ਹੀ ਜ਼ਿਆਦਾ ਹੁੰਦਾ ਹੈ। ਇਸ ਵਿੱਚ ਹੈਪੈਟੋਮੈਗਲੀ ਹੋ ਜਾਂਦੀ ਹੈ, ਲਿਵਰ ਦੇ ਸੈਲਸ ਦੇ ਵਿੱਚ ਸੋਜ ਹੋ ਜਾਂਦੀ ਹੈ, ਉਹਦੇ ਵਿੱਚ ਫੈਟ ਜਮ੍ਹਾਂ ਸੈਲਸ ਦੇ ਵਿੱਚ ਹੋ ਜਾਂਦੀ ਹੈ, ਅੱਗੇ ਜਾ ਕੇ ਫਾਈਬਰੋਸਿਸ ਹੁੰਦਾ ਹੈ। ਸ਼ਰਾਬ ਪੀਣ ਵਾਲੇ ਵਿਅਕਤੀਆਂ 'ਚ ਲਿਵਰ ਸਿਰੋਸਿਸ ਦੀ ਕਾਮਨ ਪ੍ਰੋਬਲਮ ਹੈ ਤੇ ਲਿਵਰ ਫੇਲਰ ਦਾ ਕਾਰਨ ਬਣਦਾ ਹੈ, ਤੇ ਜਿੱਥੇ ਕਈ ਵਾਰ ਉਹਨਾਂ ਨੂੰ ਆਪਣੇ ਲਿਵਰ ਨੂੰ ਟ੍ਰਾਂਸਪਲਾਂਟ ਕਰਾਉਣਾ ਪੈਂਦਾ, ਜਿਹੜਾ ਬਹੁਤ ਮਹਿੰਗਾ ਪ੍ਰੋਸੈਸ ਹੈਗਾ। ਤਾਂ ਔਰ ਕਈ ਵਾਰ ਇਹਦੀ ਡੈਥ ਰੇਟ ਵੀ ਇਹਦਾ ਇਸ ਰੋਗ ਦਾ ਬਹੁਤ ਜ਼ਿਆਦਾ ਹੈ।
ਦੂਸਰਾ ਆ ਗਿਆ ਕਾਰਨ ਨਾਨ ਐਲਕੋਹਲਿਕ ਫੈਟੀ ਲਿਵਰ ਦਾ। ਤੋ ਨਾਨ ਐਲਕੋਹਲਿਕ ਫੈਟੀ ਲਿਵਰ ਜਿਹੜਾ ਹੈ, ਉਹਨਾਂ ਵਿਅਕਤੀਆਂ ਨੂੰ ਹੁੰਦਾ ਹੈ ਜਿਹੜੇ ਮਾਡਰਨ ਲਾਈਫ ਸਟਾਈਲ ਦਾ ਹਿੱਸਾ ਬਣ ਜਾਂਦੇ ਨੇ। ਉਹ ਫਾਸਟ ਫੂਡ, ਜੰਕ ਫੂਡ ਵਧੇਰੇ ਖਾਂਦੇ ਨੇ, ਨਮਕ ਮਿਰਚ ਵਾਲੀਆਂ ਮਸਾਲੇਦਾਰ ਚੀਜ਼ਾਂ ਵੱਧ ਖਾਂਦੇ ਨੇ, ਕਸਰਤ ਨਹੀਂ ਕਰਦੇ, ਕੋਲਡ ਡਰਿੰਕਸ ਜ਼ਿਆਦਾ ਪੀਂਦੇ ਨੇ ਔਰ ਉਸ ਤੋਂ ਬਾਅਦ ਉਹ ਮੋਟਾਪੇ ਦਾ ਸ਼ਿਕਾਰ ਹੁੰਦੇ ਨੇ ਜਾਂ ਉਹਨਾਂ ਨੂੰ ਸ਼ੂਗਰ ਦੀ ਬਿਮਾਰੀ ਹੁੰਦੀ ਹੈ। ਇਹਨਾਂ ਵਿੱਚ ਨਾਨ ਐਲਕੋਹਲਿਕ ਫੈਟੀ ਲਿਵਰ ਦੀ ਕੰਡੀਸ਼ਨ ਜਿਹੜੀ ਆ ਪਾਈ ਜਾਂਦੀ ਹੈ। ਤੋ ਖਾਣ ਪੀਣ ਦੀਆਂ ਆਦਤਾਂ ਨਾਲ ਇਹ ਬਿਮਾਰੀ ਜੁੜੀ ਹੋਣ ਕਾਰਨ ਇਹ ਬਿਮਾਰੀ ਬੜੀ ਤੇਜ਼ੀ ਨਾਲ ਸਾਡੇ ਲੋਕਾਂ 'ਚ ਫੈਲਦੀ ਹੈ।
ਡਾਕਟਰ ਸਾਹਿਬ, ਇੱਕ ਆਮ ਵਿਅਕਤੀ ਨੂੰ ਕਿਵੇਂ ਪਤਾ ਲੱਗਦਾ ਹੈ ਕਿ ਉਹਦਾ ਲਿਵਰ ਫੈਟੀ ਹੋ ਚੁੱਕਿਆ ਹੈ? ਉਹਦੇ ਮੁੱਢਲੇ ਲੱਛਣ ਕੀ ਹਨ?
ਸ਼ੁਰੂਆਤੀ ਹਾਲਤਾਂ 'ਚ ਇਹ ਅਸਿੰਪਟੋਮੈਟਿਕ ਹੁੰਦਾ, ਇਹਦੇ ਕੋਈ ਵੀ ਲੱਛਣ ਸਾਹਮਣੇ ਨਹੀਂ ਆਉਂਦੇ। ਜਦੋਂ ਪੇਸ਼ੈਂਟ ਕਿਸੇ ਪੇਟ ਨਾਲ ਸੰਬੰਧਿਤ ਬਿਮਾਰੀਆਂ ਲਈ, ਗੁਰਦੇ ਨਾਲ ਸੰਬੰਧਿਤ ਬਿਮਾਰੀਆਂ ਲਈ, ਪੱਥਰੀ ਨਾਲ ਸੰਬੰਧਿਤ ਬਿਮਾਰੀਆਂ ਲਈ ਅਲਟਰਾਸਾਊਂਡ ਕਰਾਉਣ ਲਈ ਜਾਂਦਾ ਹੈ, ਤਾਂ ਉਦੋਂ ਉਸ ਦਾ ਫੈਟੀ ਲਿਵਰ ਗ੍ਰੇਡ 1, ਗ੍ਰੇਡ 2 ਅਕਸਰ ਆ ਜਾਂਦਾ ਹੈ। ਉਸ ਤੋਂ ਬਾਅਦ ਇਹ ਡਾਇਗਨੋਸ ਹੁੰਦਾ ਹੈ। ਕੁਝ ਹਾਲਤਾਂ 'ਚ ਲਿਵਰ ਦੇ ਵਿੱਚ ਦਰਦ, ਜਿਵੇਂ ਸਾਡੀ ਵੱਖੀ ਦੇ ਸੱਜੇ ਹਿੱਸੇ 'ਚ ਦਰਦ ਜਾਂ ਭਾਰੀਪਣ ਮਹਿਸੂਸ ਹੋਣਾ, ਕਿਸੇ ਕਿਸੇ ਨੂੰ ਇਹ ਨੋਟ ਕੀਤਾ ਜਾਂਦਾ ਹੈ, ਪਰ ਆਮ ਤੌਰ ਤੇ ਇਹ ਅਸਿੰਪਟੋਮੈਟਿਕ ਹੀ ਹੁੰਦਾ, ਇਹਦੇ ਕੋਈ ਸਿੰਪਟਮਸ ਨਹੀਂ ਹੁੰਦੇ। ਤੇ ਉਸ ਤੋਂ ਬਾਅਦ ਜਦੋਂ ਇਸ ਦਾ ਪਤਾ ਲੱਗਦਾ ਹੈ, ਠੀਕ ਹੈ ਜੀ, ਤਾਂ ਉਸ ਤੋਂ ਬਾਅਦ ਇਸ ਨੂੰ ਫਿਰ ਫਾਈਬਰੋ ਸਕੈਨ ਵੀ ਜਿਹੜਾ ਹੈ ਉਹ ਕਰਵਾ ਕੇ ਇਹਦੀ ਪੂਰੀ ਜਾਣਕਾਰੀ ਜਿਹੜੀ ਉਹ ਲਈ ਜਾ ਸਕਦੀ ਹੈ।
ਡਾਕਟਰ ਸਾਹਿਬ, ਕੁਝ ਲੋਕ ਸ਼ਰਾਬ ਨਹੀਂ ਪੀਂਦੇ, ਜੰਕ ਫੂਡ ਨਹੀਂ ਖਾਂਦੇ, ਆਮ ਸਧਾਰਨ ਖਾਣਾ ਖਾਂਦੇ ਹਨ, ਪਰ ਇਸ ਚੀਜ਼ ਦੇ ਕੇਸ ਫਿਰ ਵੀ ਬਹੁਤ ਜ਼ਿਆਦਾ ਵੱਧ ਰਹੇ ਹਨ। ਇਸ ਦੇ ਕੀ ਕਾਰਨ ਹਨ?
ਇੱਕ ਸਮਾਂ ਸੀ ਜਦੋਂ ਇਸ ਦਾ ਪ੍ਰਮੁੱਖ ਕਾਰਨ ਸ਼ਰਾਬ ਨੂੰ ਮੰਨਿਆ ਜਾਂਦਾ ਸੀ, ਪਰ ਪਿਛਲੇ 20 ਕੁ ਸਾਲਾਂ ਇਸ ਦੇ ਦੋ ਹੋਰ ਮੁੱਖ ਕਾਰਨ ਜਿਹੜੇ ਨੇ ਸਾਹਮਣੇ ਆ ਰਹੇ ਨੇ। ਉਹਨਾਂ 'ਚ ਇੱਕ ਮੋਟਾਪਾ ਹੈ ਤੇ ਦੂਜਾ ਸ਼ੂਗਰ ਹੈ। ਤੇ ਫੈਟੀ ਲਿਵਰ ਦੇ ਅੱਧ ਤੋਂ ਵੱਧ ਜਿਹੜੇ ਟੋਟਲ ਮਰੀਜ਼ ਨੇ, ਉਹਨਾਂ 'ਚ ਅੱਧ ਤੋਂ ਵੱਧ ਰੋਗੀ ਉਹ ਨੇ ਜਿਹੜੇ ਮੋਟਾਪੇ ਦਾ ਸ਼ਿਕਾਰ ਨੇ। ਠੀਕ ਹੈ ਜੀ। ਤੇ ਬਾਕੀ ਇਦਾਂ ਕਿ ਸਟਰੀਟ ਫੂਡ ਵਗੈਰਾ ਜਾਂ ਹੋਰ ਕਾਰਨ ਜਿਹੜੇ ਨੇ, ਉਹ ਵੀ ਇਹਦੇ ਲਈ ਬਹੁਤ ਜ਼ਿੰਮੇਵਾਰ ਨੇ। ਮੈਂ ਪਹਿਲਾਂ ਦੱਸ ਚੁੱਕਿਆ ਹਾਂ ਕਿ ਮਾਡਰਨ ਲਾਈਫ ਸਟਾਈਲ ਜਿਉਣ ਵਾਲੇ ਵਿਅਕਤੀਆਂ 'ਚ ਇਹ ਸਮੱਸਿਆ ਆਮ ਪਾਈ ਜਾਂਦੀ।
ਡਾਕਟਰ ਸਾਹਿਬ, ਇੱਕ ਧਾਰਨਾ ਹੈਗੀ ਕਿ ਲੋਕ ਕਹਿੰਦੇ ਨੇ ਕਿ ਫੈਟੀ ਲਿਵਰ ਗ੍ਰੇਡ 1 ਤਾਂ ਹਰ ਕਿਸੇ ਨੂੰ ਅੱਜ ਕੱਲ੍ਹ, ਫਿਰ ਇਹ ਕੀ ਸੱਚਮੁੱਚ ਮਤਲਬ ਇੱਕ ਅਲਾਰਮ ਹੈ?
ਹਾਂ, ਬਿਲਕੁਲ ਇਹ ਇੱਕ ਅਲਾਰਮ ਹੈ ਕਿ ਆਪਣੇ ਲਿਵਰ ਦਾ ਖਿਆਲ ਰੱਖੋ।
ਜੀ।
ਜਦੋਂ ਫੈਟੀ ਲਿਵਰ ਗ੍ਰੇਡ 1 ਹੋਣਾ ਸ਼ੁਰੂ ਹੋ ਗਿਆ ਤਾਂ ਤੁਹਾਨੂੰ ਆਪਣੇ ਲਿਵਰ ਦਾ ਖਿਆਲ ਰੱਖਣਾ ਬੇਹੱਦ ਜ਼ਰੂਰੀ ਹੋ ਜਾਂਦਾ ਹੈ। ਐਲਕੋਹਲਿਕ ਫੈਟੀ ਲਿਵਰ ਵੱਧ ਨੁਕਸਾਨ ਕਰਦਾ ਹੈ, ਨਾਨ ਐਲਕੋਹਲਿਕ ਫੈਟੀ ਲਿਵਰ ਜਿਹੜਾ ਹੈ ਉਹ ਹੌਲੀ ਹੌਲੀ ਨੁਕਸਾਨ ਕਰਦਾ ਹੈ, ਪਰ ਉਹ ਲਿਵਰ health ਤੇ ਇਫੈਕਟ ਤਾਂ ਪਾਏਗਾ ਹੀ, ਕਾਫੀ ਸਾਰੇ ਲਿਵਰ health ਦੇ ਔਰ ਹਿਊਮਨ health ਦੇ ਇਸ਼ੂ ਵੀ ਕ੍ਰੀਏਟ ਕਰੇਗਾ।
ਡਾਕਟਰ ਸਾਹਿਬ, ਇੱਕ ਗੱਲ ਮੈਂ ਤੁਹਾਨੂੰ ਇੱਥੇ ਹੋਰ ਪੁੱਛਣੀ ਚਾਹੁੰਦਾ ਕਿ ਸ਼ਰਾਬ ਲੀਵਰ ਨੂੰ ਕਿੰਨਾ ਕੁ ਪ੍ਰਭਾਵਿਤ ਕਰਦੀ ਹੈ, ਜਾਂ ਸ਼ਰਾਬ ਤੋਂ ਬਿਨਾਂ ਕੋਈ ਹੋਰ ਵੀ ਨਸ਼ੇ ਹਨ ਜਿਹੜੇ ਲੀਵਰ ਨੂੰ ਪ੍ਰਭਾਵਿਤ ਕਰਦੇ ਨੇ?
ਹਾਂ, ਉਹ ਦੇਖੋ, ਕਹਿੰਦੇ ਆ ਕਿ ਪੀਓਗੇ ਸ਼ਰਾਬ ਤਾਂ ਹੋਵੇਗਾ ਲਿਵਰ ਖਰਾਬ। ਸ਼ਰਾਬ ਜਿਹੜੀ ਹੈ, ਉਹਦੀ ਵਰਤੋਂ ਜਿਹੜੀ ਹੈ ਲਿਵਰ ਦੀਆਂ ਬਿਮਾਰੀਆਂ ਦਾ ਇੱਕ ਮੁੱਖ ਕਾਰਨ ਮੰਨੀ ਗਈ ਹੈ। Liver cancer, liver cirrhosis, fibrosis ਤੇ ਲਿਵਰ ਫੇਲੀਅਰ, ਇਹ ਬੜੀ ਤੇਜ਼ੀ ਨਾਲ ਨੁਕਸਾਨ ਸਾਡੇ ਸਰੀਰ 'ਚ ਕਰਦੀ ਹੈ। ਤਾਂ ਉਹ ਹੁੰਦਾ ਕੀ ਹੈ ਅਸਲ 'ਚ ਕਿ ਜਦੋਂ ਕੋਈ ਵਿਅਕਤੀ ਸ਼ਰਾਬ ਦਾ ਸੇਵਨ ਕਰਦਾ ਹੈ ਤਾਂ ਲਿਵਰ ਸ਼ਰਾਬ ਨੂੰ ਤੋੜਦਾ ਹੈ, ਬ੍ਰੇਕ ਡਾਊਨ ਕਰਦਾ ਹੈ ਤਾਂ ਕਿ ਉਹ ਉਹਨੂੰ ਸਰੀਰ ਚੋਂ ਬਾਹਰ ਕੱਢ ਸਕੇ। ਤੇ ਇਸ ਦਰਮਿਆਨ ਬਹੁਤ ਸਾਰੇ ਜ਼ਹਿਰੀਲੇ ਪਦਾਰਥ, ਜ਼ਹਿਰੀਲੇ ਯੌਗਿਕ ਜਿਹੜੇ ਨੇ ਇਸ ਪ੍ਰਕਿਰਿਆ ਦੌਰਾਨ ਉਹ ਬਣ ਜਾਂਦੇ ਨੇ, ਬਣਦੇ ਨੇ, ਜਿਹੜੇ ਸ਼ਰਾਬ ਤੋਂ ਵੀ ਵੱਧ ਹਾਨੀਕਾਰਕ ਹੁੰਦੇ ਨੇ। ਤੇ ਉੱਥੇ ਫਿਰ ਇਹ ਹੁੰਦਾ ਕਿ ਉਹ ਜਦੋਂ ਜ਼ਿਆਦਾ, ਬਹੁਤ ਜ਼ਿਆਦਾ ਮਾਤਰਾ 'ਚ ਬਣਦੇ ਨੇ, ਆਦਮੀ ਸ਼ਰਾਬ ਜਿਹੜਾ ਹੈ ਉਹ ਕੰਟੀਨਿਊ ਰੱਖਦਾ ਹੈ, ਜਾਰੀ ਰੱਖਦਾ ਹੈ, ਤਾਂ ਉਹ ਲਿਵਰ ਸੈਲਸ ਨੂੰ ਨੁਕਸਾਨ ਪਹੁੰਚਾਉਂਦੇ ਨੇ ਤੇ ਗੰਭੀਰ ਜਿਗਰ ਰੋਗਾਂ ਦਾ ਕਾਰਨ ਬਣਦੇ। ਅੱਛਾ, ਇੱਕ ਹੋਰ ਗੱਲ ਦੱਸਣੀ ਮੈਂ ਚਾਹਾਂਗਾ ਜ਼ਰੂਰ ਤੌਰ ਤੇ। ਕੁਝ ਲੋਕ ਸ਼ਰਾਬ ਪੀਣ ਤੋਂ ਬਾਅਦ ਸਿਗਰਟ ਸਮੋਕਿੰਗ ਦਾ ਜਿਹੜਾ ਹੈ ਉਹ ਪ੍ਰਯੋਗ ਕਰਦੇ ਨੇ, ਜਿਹੜਾ ਕਿ ਬੇਹੱਦ ਖਤਰਨਾਕ ਹੈ, ਬੇਹੱਦ ਜ਼ਹਿਰੀਲਾ ਹੈ। ਹੁੰਦਾ ਕੀ ਹੈ ਕਿ ਜਦੋਂ ਸ਼ਰਾਬ ਪੀਣ ਤੋਂ ਬਾਅਦ ਸਮੋਕਿੰਗ ਕੀਤੀ ਜਾਂਦੀ ਹੈ ਤਾਂ ਸ਼ਰਾਬ ਦੀ ਅਲਕੋਹਲ ਨੂੰ ਤੋੜ ਦੇਣ ਦੀ ਜਿਹੜੀ ਪ੍ਰਕਿਰਿਆ ਹੈ ਉਸ ਨੂੰ ਇਹ ਬਲੌਕ ਕਰਦੀ ਹੈ। ਤੰਬਾਕੂ ਜਦੋਂ ਬਲੌਕ ਕਰ ਦਿੰਦਾ ਤਾਂ ਲਿਵਰ ਨੂੰ ਵੱਧ ਡੈਮੇਜ ਹੁੰਦਾ ਹੈ ਤੇ ਤੰਬਾਕੂ ਵਿਚਲੇ ਰਸਾਇਣ ਵੀ ਲਿਵਰ ਲਈ ਨੁਕਸਾਨਦੇਹ। ਤੋ ਸ਼ਰਾਬ ਤੋਂ ਬਾਅਦ ਜਾਂ ਸ਼ਰਾਬ ਦੇ ਨਾਲ ਸਿਗਰਟ ਨੋਸ਼ੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਖਤਰਨਾਕ ਹੁੰਦੀ ਹੈ।
ਜੀ ਡਾਕਟਰ ਸਾਹਿਬ, ਕੀ ਡੈਮੇਜ ਲੀਵਰ ਜਿਹੜਾ, ਜਿਵੇਂ ਕਹਿ ਲਓ ਖਰਾਬ ਲੀਵਰ, ਦੁਬਾਰਾ ਠੀਕ ਹੋ ਸਕਦਾ?
ਦੇਖੋ, ਮੈਂ ਪਹਿਲਾਂ ਕਿਹਾ ਕਿ ਸਾਡੇ ਸਰੀਰ ਦਾ ਇੱਕ ਰਸਾਇਣਿਕ ਜਾਦੂਗਰ ਹੈ। ਇਹਦੀ ਜਾਦੂਗਰੀ ਇਹ ਹੈ ਕਿ ਆਪਣੇ ਆਪ ਨੂੰ ਰਿਪੇਅਰ ਬੜੀ ਜਲਦੀ ਕਰ ਲੈਂਦਾ ਹੈ। 25% ਤੰਦਰੁਸਤ ਲਿਵਰ ਪੂਰੇ ਲਿਵਰ ਨੂੰ ਠੀਕ ਕਰਨ ਦੀ ਸਮਰੱਥਾ ਰੱਖਦਾ ਹੈ। ਪਰ ਹੁੰਦਾ ਇਹ ਹੈ ਸਾਡੇ ਸਮਾਜ ਦੇ ਵਿੱਚ ਅਸੀਂ ਇਹਨੂੰ ਲਗਾਤਾਰ ਇਗਨੋਰ ਕਰਦੇ ਹਾਂ। ਸ਼ਰਾਬ ਪੀਣ ਵਾਲੇ ਲਗਾਤਾਰ ਸ਼ਰਾਬ ਪੀ ਜਾਂਦੇ ਨੇ, ਖਾਣ ਪੀਣ ਵਾਲੇ ਲਗਾਤਾਰ ਉਸੇ ਤਰ੍ਹਾਂ ਦਾ ਜਿਹੜਾ ਅਨਹੈਲਦੀ ਫੂਡ ਉਹ ਖਾਈ ਜਾਂਦੇ ਨੇ ਤੇ ਲਿਵਰ ਵਿਚਾਰਾ ਜਦੋਂ ਹੱਥ ਖੜੇ ਕਰ ਦਿੰਦਾ ਫਿਰ ਇਹ ਫੇਲ ਹੋ ਜਾਂਦਾ।
ਜੀ ਜੀ
ਤੋ ਫੈਟੀ ਲਿਵਰ ਜਿਹੜਾ ਹੈ ਇੱਥੋਂ ਹੀ ਬੰਦੇ ਨੂੰ ਸੰਭਲ ਜਾਣਾ ਚਾਹੀਦਾ। ਦੇਖੋ, ਇਹ ਸਾਡੇ ਸਰੀਰ ਦੇ ਰਾਈਟ ਹਿੱਸੇ 'ਚ ਹੁੰਦਾ, ਯਾਨੀ ਸੱਜੀ ਵੱਖੀ ਦੇ ਹੇਠਾਂ ਹੀ ਸਾਡੇ ਹੁੰਦਾ ਹੈ। ਲਿਵਰ ਸਾਡੇ ਰਾਈਟ ਹੁੰਦਾ ਹੈ ਤਾਂ ਇਸ ਨੂੰ ਰਾਈਟ ਰੱਖਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਰਾਈਟ ਮੀਨਸ ਇਹਨੂੰ ਤੰਦਰੁਸਤ ਰੱਖਣਾ, ਸਹੀ ਰੱਖਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ।
ਫਿਰ ਡਾਕਟਰ ਸਾਹਿਬ, ਸਾਨੂੰ ਇੱਥੇ ਇੱਕ ਗੱਲ ਹੋਰ ਦੱਸੋ ਵੀ ਲੀਵਰ ਨੂੰ ਤੰਦਰੁਸਤ ਰੱਖਣ ਲਈ ਕੀ ਖਾਧਾ ਜਾਵੇ ਤੇ ਕੀ ਨਾ ਖਾਧਾ ਜਾਵੇ?
ਦੇਖੋ, ਗੱਲ ਇਹ ਹੈ ਵੀ ਇਹਦੇ 'ਚ ਇੱਕ ਮੈਂ ਗੱਲ ਕਹਿਣੀ ਚਾਹੂੰਗਾ ਕਿ ਇਹ ਰੋਗ 100% ਰਿਵਰਸੀਬਲ ਹੈ। ਫੈਟੀ ਲਿਵਰ ਗ੍ਰੇਡ 1, ਗ੍ਰੇਡ 2 ਔਰ ਕੁਝ ਦਿਨਾਂ 'ਚ ਇਸ ਨੂੰ ਠੀਕ ਕੀਤਾ ਜਾ ਸਕਦਾ ਹੈ। ਉਹਦੇ 'ਚ ਪਹਿਲਾਂ ਮੈਂ ਗੱਲ ਕਰੂੰਗਾ ਕਿ ਜੋ ਪਰਹੇਜ਼ ਨੇ, ਸ਼ਰਾਬ ਵਾਲੇ ਅਗਰ ਸ਼ਰਾਬ ਛੱਡ ਦਿੰਦੇ ਨੇ ਤਾਂ 5 ਦਿਨਾਂ ਤੋਂ ਬਾਅਦ ਇਹਦੀ ਰਿਕਵਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਪਰ ਉਹ ਨਿਰਭਰ ਕਰਦਾ ਕਿ ਫੈਟੀ ਲਿਵਰ ਗ੍ਰੇਡ 1, ਗ੍ਰੇਡ 2 ਹੋਵੇ, ਫਾਈਬਰੋਸਿਸ ਜਾਂ ਉਹਦੇ 'ਚ ਸਿਰੋਸਿਸ 'ਚ ਤਬਦੀਲ ਨਾ ਹੋਇਆ ਹੋਵੇ, ਉੱਥੇ ਸਮਾਂ ਵੱਧ ਲੱਗਦਾ। ਤੇ ਕੁਝ ਮੈਡੀਸਿਨਸ ਵੀ ਆਯੁਰਵੇਦ 'ਚ ਹੈਗੀਆਂ ਨੇ ਜਿਹੜੀਆਂ ਇਹਨਾਂ ਬਿਮਾਰੀਆਂ 'ਚ ਮਰੀਜ਼ ਨੂੰ ਅਸਿਸਟ ਕਰਦੀਆਂ ਨੇ। ਪਰ ਸਭ ਤੋਂ ਪਹਿਲਾਂ ਜਿਵੇਂ ਅਲਕੋਹਲਿਕ ਫੈਟੀ ਲਿਵਰ ਹੈ, ਉਹ ਅਲਕੋਹਲਿਕ ਫੈਟੀ ਲਿਵਰ ਵਾਲੇ ਮਰੀਜ਼ਾਂ ਨੂੰ ਚਾਹੀਦਾ ਕਿ ਉਹ ਸੇਵਨ ਬੰਦ ਕਰ ਦੇਣ, ਜੰਕ ਫੂਡ, ਤੇਜ਼ ਮਸਾਲੇਦਾਰ ਚੀਜ਼ਾਂ ਵੀ ਆਪਣੀ ਖੁਰਾਕ ਚੋਂ ਆਊਟ ਕਰ ਦੇਣ। ਠੀਕ ਹੈ ਜੀ। ਤਾਂ ਹੁਣ ਇਹਦੇ 'ਚ ਸਭ ਤੋਂ ਵੱਡਾ ਜਿਹੜਾ ਸ਼ਰਾਬ ਤੋਂ ਬਾਅਦ ਜਿਹੜਾ ਸਭ ਤੋਂ ਵੱਡਾ ਨੁਕਸਾਨਦੇਹ ਪਦਾਰਥ ਜਿਹੜਾ ਅਸੀਂ ਆਲਮੋਸਟ ਲੈਂਦੇ ਹਾਂ, ਸਾਰੇ ਹੀ ਇਸਤੇਮਾਲ ਕਰਦੇ ਹਾਂ, ਉਹ ਹੈ ਖੰਡ। ਖੰਡ ਮਿੱਠਾ, ਯਾਨੀ ਕਹਿਣ ਤੋਂ ਖੰਡ ਹੀ ਨਹੀਂ ਇਕੱਲੀ, ਜਿਹੜੇ ਲੋਕ ਖੰਡ ਤੋਂ ਬਚ ਕੇ ਵਿਵਸਥਾ ਕਰ ਲੈਂਦੇ ਨੇ, ਕੋਈ ਗੁੜ ਖਾ ਰਹੇ ਆ, ਸ਼ੱਕਰ ਖਾ ਰਹੇ ਆ, ਉਹ ਵੀ ਓਨਾ ਹੀ ਨੁਕਸਾਨਦਾਇਕ ਹੈ। ਮੈਦੇ ਵਾਲੀਆਂ ਚੀਜ਼ਾਂ ਬੇਹੱਦ ਨੁਕਸਾਨਦਾਇਕ ਨੇ। ਠੀਕ ਹੈ ਜੀ। ਅੱਛਾ, ਉਸ ਤੋਂ ਬਾਅਦ ਕੋਲਡ ਡਰਿੰਕਸ ਨੁਕਸਾਨਦਾਇਕ ਨੇ, ਉਹ ਛੱਡ ਦੇਣੇ ਚਾਹੀਦੇ ਨੇ। Fatty, fried, junk food, packed food, street food, ਮੇਰੇ ਖਿਆਲ ਉਹ ਮੈਂ ਪਹਿਲਾਂ ਜ਼ਿਕਰ ਕਰ ਚੁੱਕਿਆ ਕਿ ਉਹ ਅਗਰ ਛੱਡ ਕੇ ਅਸੀਂ ਥੋੜਾ ਵੇਟ ਕਰੀਏ, ਕਿਉਂਕਿ ਇਹ ਲਿਵਰ ਦੀ ਜਿਹੜੀ ਰਿਵਰਸੀਬਲ ਹੈ, ਉਹ 5 ਦਿਨਾਂ ਤੋਂ ਬਾਅਦ 2 ਜਾਂ 3 ਹਫ਼ਤਿਆਂ 'ਚ ਆਰਾਮ ਨਾਲ ਹੋ ਜਾਂਦੀ ਹੈ ਤੇ ਮਰੀਜ਼ ਆਪਣਾ ਜਿਹੜਾ ਹੈ ਉਹ ਇਸ ਨੂੰ ਬਿਲਕੁਲ ਠੀਕ ਕਰ ਸਕਦਾ ਹੈ। ਨਾਨ ਅਲਕੋਹਲਿਕ ਦਾ ਵੀ ਇਹੀ ਹਾਲ ਹੈ ਕਿ ਨਾਨ ਅਲਕੋਹਲਿਕ ਫੈਟੀ ਲਿਵਰ ਜਿਹੜਾ ਹੈ, ਉਹ ਤੁਸੀਂ ਅਗਰ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਦੇ ਹੋ ਜਿਹੜੀਆਂ ਮੈਂ ਹੁਣ ਦੱਸੀਆਂ ਨੇ, ਤਾਂ ਉਹਨਾਂ ਨਾਲ ਇਹ ਰਿਵਰਸੀਬਲ ਹੈ।
ਡਾਕਟਰ ਸਾਹਿਬ, ਇੱਕ ਗੱਲ ਦੱਸੋ ਵੀ ਕਿ ਆਮ ਧਾਰਨਾ ਪਿੰਡਾਂ ਦੇ ਵਿੱਚ ਵੀ ਗੰਨੇ ਦਾ ਰਸ ਲੀਵਰ ਲਈ ਬਹੁਤ ਚੰਗਾ ਹੁੰਦਾ ਹੈ, ਇਹ ਗੱਲ ਸੱਚ ਹੈ?
ਦੇਖੋ, ਜਦੋਂ ਕਿਸੇ ਨੂੰ ਪੀਲੀਆ ਹੋ ਗਿਆ, ਉਸ ਨੂੰ ਹਾਰਡ ਡਾਈਟ ਨਹੀਂ ਦਿੱਤੀ ਜਾਂਦੀ। ਉਹਨੂੰ ਗੰਨੇ ਦਾ ਰਸ ਪੁਰਾਣੇ ਜ਼ਮਾਨਿਆਂ ਦੇ ਵਿੱਚ ਰਿਕਮੈਂਡ ਕੀਤਾ ਜਾਂਦਾ ਸੀ ਕਿਉਂਕਿ ਗਲੂਕੋਜ਼ ਜ਼ਿਆਦਾ ਸੀ। ਪਰ ਹੁਣ ਜਿਸ ਢੰਗ ਨਾਲ ਗੰਨੇ ਦਾ ਰਸ ਆਉਂਦਾ ਹੈ, ਉਹਦੇ ਵਿੱਚ ਬਹੁਤ ਸਾਰੀ ਫੰਗਸ ਵੀ ਹੁੰਦੀ ਆ, ਉਹ ਕਾਲਾਪਣ ਤੁਸੀਂ ਦੇਖਦੇ ਹੋ, ਉਹਨਾਂ 'ਚ ਕੁਝ ਧੋ ਦਿੰਦੇ ਨੇ ਪਰ ਉਸ ਢੰਗ ਨਾਲ ਉਹਨੂੰ ਵਾਸ਼ ਨਹੀਂ ਕਰ ਪਾਉਂਦੇ। ਤਾਂ ਗੰਨੇ ਦਾ ਰਸ ਇਹ ਠੀਕ ਹੈ ਕਿ ਜਦੋਂ ਪੀਲੀਆ ਹੋ ਗਿਆ ਬੰਦੇ ਨੂੰ ਜਾਂ ਲਿਵਰ ਦੀ ਬਿਮਾਰੀ ਕੋਈ ਹੋਰ ਹੋ ਗਈ ਹੈ, ਹੈਪਾਟਾਈਟਿਸ ਸੀ ਹੋ ਗਿਆ, ਬੀ ਹੋ ਗਿਆ, ਏ ਹੋ ਗਿਆ ਤੇ ਜਾਂ ਜੌਂਡਿਸ ਹੋ ਗਿਆ, ਉਦੋਂ ਉਸ ਨੂੰ ਹਾਰਡ ਫੂਡ ਨਹੀਂ ਦਿੱਤਾ ਜਾਂਦਾ, ਤਾਂ ਉਸ ਤੋਂ ਗੰਨੇ ਦੇ ਰਸ ਨਾਲ ਗਲੂਕੋਸ ਲਿਆ ਜਾਂਦਾ, ਹੋਰ ਕੋਈ ਉਹਦਾ ਬਹੁਤਾ ਮਤਲਬ ਉਹਦਾ ਕੋਈ ਬਹੁਤਾ ਉਪਯੋਗ ਨਹੀਂ। ਹਾਂ, ਕੁਝ ਦਵਾਈਆਂ ਦੇ ਵਿੱਚ ਇਹ ਦੇਖਿਆ ਜਾਂਦਾ ਹੈ ਕਿ ਇਮਲੀ ਇਹਦੇ ਵਾਸਤੇ ਬਹੁਤ ਅੱਛੀ ਹੈ ਲਿਵਰ ਵਾਸਤੇ, ਔਰ ਆਲੂ ਬੁਖਾਰਾ ਇਹਦੀ ਲਿਵਰ health ਵਾਸਤੇ ਬਹੁਤ ਅੱਛਾ ਹੈ। ਕੜੀ ਪੱਤਾ ਜਿਹੜਾ ਹੈ ਉਹ ਬਹੁਤ ਇੱਕ ਦਮਦਾਰ ਦਵਾਈ ਮੰਨੀ ਜਾਂਦੀ ਹੈ। ਆਲੂ ਬੁਖਾਰਾ, ਕੜੀ ਪੱਤਾ, ਇਹ ਬੜੀਆਂ ਅੱਛੀਆਂ ਦਵਾਈਆਂ ਨੇ। ਭੂਮੀ ਆਮਲਾ ਹੈ, ਪੁਨਰਵਾ ਹੈ, ਠੀਕ ਹੈ ਜੀ, ਕੁਟਕੀ ਹੈ, ਤੇ ਇਹੋ ਜਿਹੀਆਂ ਕਾਫੀ ਦਵਾਈਆਂ ਆਯੁਰਵੇਦ ਦੇ ਵਿੱਚ ਹੈਗੀਆਂ ਨੇ ਜਿਨ੍ਹਾਂ ਦੇ ਸੇਵਨ ਨਾਲ ਇਸ ਨੂੰ ਤੇਜ਼ੀ ਨਾਲ ਤੰਦਰੁਸਤ ਕੀਤਾ ਜਾ ਸਕਦਾ ਹੈ, ਲਿਵਰ ਨੂੰ ਚੰਗੀ ਤਰ੍ਹਾਂ ਬਹੁਤ ਜਲਦੀ ਠੀਕ ਕੀਤਾ ਜਾ ਸਕਦਾ ਹੈ।
ਹੁਣ ਗੱਲ ਹੈਗੀ ਫਰੂਟ ਦੀ, ਖਾਣੇ ਦੀ ਆਪਾਂ ਗੱਲ ਕਰਦੇ ਹਾਂ, ਤਾਂ ਨਿੰਬੂ ਜਾਤੀ ਦੇ ਫਲ ਜਿਹੜੇ ਨੇ ਉਹ ਇਹਦੇ ਵਾਸਤੇ ਬਹੁਤ ਮੁਫੀਦ ਹੁੰਦੇ ਨੇ, ਬੜੇ ਵਧੀਆ ਸਾਬਤ ਹੁੰਦੇ ਨੇ, ਇਸ ਨੂੰ ਅਸਿਸਟ ਕਰਦੇ ਨੇ, ਇਹਨੂੰ ਠੀਕ ਹੋਣ 'ਚ ਮਦਦ ਕਰਦੇ ਆ। ਖਾਣੇ ਦੇ ਵਿੱਚ ਤੁਸੀਂ ਮਤਲਬ ਜਿਹੜਾ ਹੈ ਉਹ ਮੈਦਾ, ਕਣਕ ਦਾ ਆਟਾ ਘਟਾ ਦਿਓ ਤੇ ਜੌਆਂ ਦਾ ਆਟਾ ਬਹੁਤ ਵਧੀਆ ਰਹੇਗਾ। ਹਰੀਆਂ ਸਬਜ਼ੀਆਂ ਨੇ, ਉਹ ਕਾਫੀ ਅੱਛੀਆਂ ਨੇ। ਐਵੋਕੈਡੋ ਫਰੂਟ ਜਿਹੜਾ ਹੈ ਬਹੁਤ ਅੱਛਾ ਹੈ। ਬਾਕੀ ਫਰੂਟ ਜਿਹੜੇ ਨੇ, ਮੈਂ ਦੱਸਿਆ ਕਿ ਨਿੰਬੂ ਜਾਤੀ ਦੇ ਫਲ ਜਿਹੜੇ ਨੇ, ਜਿਨ੍ਹਾਂ 'ਚ ਸਾਰਾ ਮਾਲਟਾ, ਸੰਤਰਾ ਜਾਂ ਸਭ ਆ ਗਏ ਨੇ। ਤੇ ਉਸ ਤੋਂ ਬਾਅਦ ਸੇਬ ਜਿਹੜਾ ਹੈ ਇਹਦੇ ਵਾਸਤੇ ਬਹੁਤ ਅੱਛਾ ਹੈ।
ਡਾਕਟਰ ਸਾਹਿਬ, ਫਿਰ ਇਸ ਦਾ ਮਤਲਬ ਇਹ ਹੋਇਆ ਕਿ ਕਣਕ ਦੀ ਜਗ੍ਹਾ ਮਲਟੀਗ੍ਰੇਨ ਆਟਾ ਵੀ ਯੂਜ਼ ਕੀਤਾ ਜਾ ਸਕਦਾ ਹੈ?
ਹਾਂਜੀ, ਮਲਟੀਗ੍ਰੇਨ। ਅਸਲ 'ਚ ਮੈਂ ਇਹ ਦੇਖਦਾ ਕਿ ਜਦੋਂ ਫੈਟੀ ਲਿਵਰ ਨੂੰ ਠੀਕ ਕਰਨ ਦੀ ਗੱਲ ਹੋਵੇ, ਉਦੋਂ ਸਾਬਤ ਅਨਾਜ ਵੀ ਤੁਹਾਡੀ ਮਦਦ ਨਹੀਂ ਕਰਨਗੇ। ਇੱਕ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਘੱਟ ਖਾਓ, ਇੰਟਰਮਿਟੈਂਟ ਫਾਸਟਿੰਗ ਜਿਹੜੀ ਹੈ ਉਹ ਜ਼ਰੂਰ ਰੱਖੋ, ਲਿਵਰ ਨੂੰ ਆਰਾਮ ਦਿਓ। ਲਿਵਰ 24 ਘੰਟੇ ਕੰਮ ਕਰਦਾ ਹੈ। ਜੋ ਅਸੀਂ ਅੱਗ ਸੁਆਹ ਖਾਂਦੇ ਹਾਂ, ਉਹ ਸਹੀ ਡਾਈਟ ਲੈਣ ਵਾਲਿਆਂ ਲਈ ਨਹੀਂ ਕਹਿੰਦਾ ਮੈਂ, ਉਹਨਾਂ ਲਈ ਕਹਿੰਦਾ ਕਿ ਜੋ ਮਤਲਬ ਫਾਸਟ ਫੂਡ, ਜੰਕ ਫੂਡ ਜੋ ਖਾਣ ਯੋਗ ਨਹੀਂ ਹੈ, ਉਹ ਅਸੀਂ ਖਾਂਦੇ ਹਾਂ, ਤਾਂ ਉਹ ਲਿਵਰ ਨੂੰ ਬਹੁਤ ਜ਼ਿਆਦਾ ਵਰਕ ਕਰਨਾ ਪੈਂਦਾ ਹੈ। ਤੇ ਜੇ ਅਸੀਂ ਲਿਵਰ ਨੂੰ ਰੈਸਟ ਦੇਵਾਂਗੇ ਤਾਂ ਲਿਵਰ ਜਿਹੜਾ ਹੈ ਉਹ ਹੀਲਿੰਗ ਵੱਲ ਜਲਦੀ ਵਧੇਗਾ। ਆਪਣੇ ਖਾਣੇ ਦੀ ਪਲੇਟ ਛੋਟੀ ਕਰ ਦਿਓ, ਸ਼ੂਗਰ ਕੰਟਰੋਲ ਰੱਖੋ, ਬੀਪੀ ਕੰਟਰੋਲ ਰੱਖੋ, ਮੋਟਾਪੇ ਨੂੰ ਘਟਾਓ, ਐਕਸਰਸਾਈਜ਼ ਕਰੋ, ਸੈਰ ਕਰੋ ਤੇ ਚੜ੍ਹਦੀ ਕਲਾ 'ਚ ਰਹਿਣਾ ਵੀ ਲਿਵਰ ਤੇ ਬਹੁਤ ਵਧੀਆ ਇਫੈਕਟ ਪਾਉਂਦਾ ਹੈ।
ਡਾਕਟਰ ਸਾਹਿਬ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਸਾਨੂੰ ਆਪਣਾ ਕੀਮਤੀ ਵਕਤ ਦਿੱਤਾ।
ਧੰਨਵਾਦ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।